ਕੇਂਦਰੀ ਰਾਜ ਮੰਤਰੀ Ravneet Bittu ਨੇ ਪੰਜਾਬ 'ਚ ਹੋ ਰਹੇ ਧਰਮ ਪਰਿਵਰਤਨ ਨੂੰ ਲੈ ਕੇ ਅੱਜ ਇੱਕ ਵੱਡਾ ਬਿਆਨ ਦਿੱਤਾ। ਬਿੱਟੂ ਨੇ ਕਿਹਾ ਕਿ ਪੰਜਾਬ 'ਚ ਅਸੀਂ ਸਿੱਖਾਂ ਦੀ ਆਰਐਸਐਸ ਘਰ ਵਾਪਸੀ ਕਰਵਾਏਗੀ। ਪੰਜਾਬ 'ਚ ਉਹਨਾਂ ਕਿਹਾ ਕਿ ਜਿਹੜੇ ਸਿੱਖ ਆਪਣਾ ਧਰਮ ਬਦਲ ਗਏ ਨੇ, ਆਰਐਸਐਸ ਉਹਨਾਂ ਦੀ ਘਰ ਵਾਪਸੀ ਕਰਵਾਏਗੀ। ਧਰਮ ਬਦਲ ਚੁੱਕੇ ਸਿੱਖਾਂ ਨੂੰ ਵਾਪਸ ਮੋੜਿਆ ਜਾਏਗਾ ਔਰ ਉਹਨਾਂ ਕਿਹਾ ਕਿ ਪੰਜ ਸਾਲ ਦੇ ਅੰਦਰ ਅੰਦਰ ਇਹ ਮਿਸ਼ਨ ਪੂਰਾ ਹੋਏਗਾ। ਸਿੱਖੀ ਛੱਡਣ ਵਾਲਿਆਂ ਨੂੰ ਸਿੱਖੀ ਨਾਲ ਜੋੜਨ ਤੇ ਕੰਮ ਚੱਲ ਰਿਹਾ। ਉਹਨਾਂ Shiromani Akali Dal ਅਤੇ ਐਸਜੀਪੀਸੀ ਤੇ ਵੀ ਸਵਾਲ ਚੱਕੇ ਕਿ Akali Dal ਤੇ ਐਸਜੀਪੀਸੀ ਨੇ ਕਦੇ ਇਹ ਗੱਲ ਨਹੀਂ ਕੀਤੀ, ਪਰ ਉਹਨਾਂ ਕਿਹਾ ਕਿ ਆਰਐਸਐਸ ਇਹ ਐਫਰਟ ਕਰੇਗੀ ਔਰ ਆਰਐਸਐਸ ਨੇ ਪਲਾਨ ਤਿਆਰ ਕਰ ਲਿਆ ਔਰ ਜਿਹੜੇ ਵੀ ਸਿੱਖ ਦੂਜੇ ਧਰਮਾਂ ਦੇ ਵਿੱਚ ਸ਼ਾਮਲ ਹੋਏ ਨੇ, ਖਾਸ ਕਰਕੇ ਕ੍ਰਿਸਚੀਅਨਿਟੀ ਦਾ ਜ਼ਿਆਦਾ ਉਹ ਜ਼ਿਕਰ ਕਰਦੇ ਨੇ ਬੀਜੇਪੀ ਦੇ ਆਗੂ, ਕਿ ਜਿਹੜੇ ਸਿੱਖ ਪਰਿਵਾਰ ਸੀ ਉਹ ਕ੍ਰਿਸਚੀਅਨ ਬਣੇ ਨੇ, ਉਹਨਾਂ ਨੂੰ ਵਾਪਸ ਸਿੱਖ ਧਰਮ ਦੇ ਵਿੱਚ ਲਿਆਂਦਾ ਜਾਏਗਾ ਔਰ ਆਰਐਸਐਸ ਇਸ ਮਿਸ਼ਨ ਨੂੰ ਪੰਜ ਸਾਲਾਂ ਦੇ ਵਿੱਚ ਪੂਰਾ ਕਰੇਗੀ। ਸੁਣਦੇ ਹਾਂ ਇੱਕ ਵਾਰੀ Ravneet Bittu ਦੇ ਬਿਆਨ ਨੂੰ, ਫਿਰ ਉਸ ਤੋਂ ਬਾਅਦ ਇਸ ਤੇ ਹੋਰ ਗੱਲਬਾਤ ਕਰਾਂਗੇ।
ਪ੍ਰਧਾਨ ਮੰਤਰੀ ਜੀ ਨੇ ਆਰਐਸਐਸ ਦੀ ਗੱਲ ਕੀਤੀ, ਲਾਲ ਕਿਲੇ ਤੋਂ ਕੀਤੀ। ਮੈਂ ਜਾਣਦਾ ਇਹ ਗੱਲਾਂ ਕਰਦੇ ਆਰਐਸਐਸ ਦੀਆਂ, ਮੈਂ ਪਹਿਲਾਂ ਵੀ ਦੇਖਿਆ, ਪਰ ਅੱਜ ਇਹ ਆਰਐਸਐਸ ਆ ਜਿਹਨੇ ਜ਼ਿੰਮੇਵਾਰੀ ਲਈ ਮੇਰੇ ਲੁਧਿਆਣੇ ਤੋਂ। ਪਹਿਲਾਂ ਸਾਰਾ ਪੈਸਾ ਆਰਐਸਐਸ ਇਕੱਠੀ ਕਰਕੇ ਪੰਜਾਬ ਦੀ ਮਾਓਵਾਦੀਆਂ 'ਚ ਦਿੰਦੀ ਸੀ ਵੀ ਮਾਓਵਾਦੀ ਖਤਮ ਹੋ ਜਾਣ, ਸਾਰੇ ਮਾਓਵਾਦੀ ਖਤਮ ਹੋ ਗਏ ਤੇ ਹੁਣ ਸਾਰੀ ਜ਼ਿੰਮੇਵਾਰੀ ਆਰਐਸਐਸ ਨੇ ਸਾਰਾ ਪੈਸਾ ਜਿਹੜਾ ਉਧਰ ਭੇਜਦੇ ਸੀ, ਇਹ ਜ਼ਿੰਮੇਵਾਰੀ ਲਈ ਵੀ ਅਸੀਂ ਪੰਜਾਬ ਜਿੰਨੇ ਵੀ ਧਰਮ ਬਦਲ ਕੇ ਸਿੱਖਾਂ ਨੂੰ ਈਸਾਈ ਬਣਾਇਆ, ਪੰਜ ਸਾਲ ਦੇ ਅੰਦਰ ਅੰਦਰ ਆਰਐਸਐਸ ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਈਸਾਈ ਬਣਿਆਂ ਨੂੰ ਅਸੀਂ ਸਿੱਖੀ 'ਚ ਜੋੜਾਂਗੇ। ਇਹ ਕੋਈ ਸੰਸਥਾ ਗੱਲ ਕਰ ਸਕਦੀ ਹੈ? ਇਹ ਕੀ ਮੁਕਾਬਲਾ ਕਰਨਗੇ? ਉਹ ਨੇ ਜਿਹੜੇ ਸਿੱਖੀ ਛੱਡ ਕੇ ਗਏ, ਦੁਬਾਰਾ ਸਿੱਖੀ ਜੋੜਨ ਦੀ ਗੱਲ ਕੀਤੀ, ਨਾ ਅਕਾਲੀਆਂ ਨੇ ਕੀਤੀ, ਨਾ ਐਸਜੀਪੀਸੀ ਵਾਲਿਆਂ ਨੇ ਕੀਤੀ, ਨਾ ਕਿਸੇ ਹੋਰ ਨੇ ਕੀਤੀ।
ਤਾਂ ਸਾਡੇ ਨਾਲ Ravneet Bittu ਖੁਦ ਜੁੜੇ ਹੋਏ ਨੇ, ਕੇਂਦਰੀ ਰਾਜ ਮੰਤਰੀ ਨੇ। ਬਿੱਟੂ ਜੀ, ਮੈਂ ਤੁਹਾਡੀ ਸਪੀਚ ਸੁਣ ਰਿਹਾ ਸੀ, ਤੁਸੀਂ ਕਾਫੀ ਜੋਸ਼ ਦੇ ਨਾਲ, ਜ਼ੋਰ ਸ਼ੋਰ ਦੇ ਨਾਲ ਜ਼ਿਕਰ ਕੀਤਾ ਹੈ। ਕੋਈ ਅੰਕੜੇ ਹੈ ਵੀ ਕਿੰਨੇ ਕੁ ਲੋਕ ਗਏ ਨੇ? ਔਰ ਤੁਸੀਂ ਥੋੜਾ ਜਿਹਾ ਜਿਹੜੇ ਮਿਸ਼ਨ ਦੀ ਗੱਲ ਕਰ ਕਰ ਰਹੇ ਹੋ ਕਿ ਪੰਜ ਸਾਲ ਚ ਅਸੀਂ ਪੂਰਾ ਕਰਾਂਗੇ, ਇਹਨੂੰ ਥੋੜਾ ਜਿਹਾ ਐਲੈਬੋਰੇਟ ਕਰ ਸਕਦੇ ਹੋ, ਹੋਰ ਹੋਰ ਸਪੈਸੀਫਾਈ?
ਬਰਾੜ ਸਾਹਿਬ, ਪਹਿਲਾਂ ਤਾਂ ਆਪਣੇ ਆਪਾਂ ਦੋ ਗੱਲਾਂ ਮੈਂ ਤੁਹਾਨੂੰ ਪਹਿਲਾਂ ਮੈਂ ਦੱਸਣਾ ਚਾਹੂੰਗਾ, ਜਿਹੜੀ ਫਿਕਰ ਵਾਲੀਆਂ ਗੱਲਾਂ ਨੇ, ਜੋ ਸਾਰੀਆਂ ਸਰਕਾਰਾਂ ਕੋਲ, ਸਟੇਟ ਗਵਰਨਮੈਂਟ ਕੋਲ ਵੀ ਨੇ, ਸੈਂਟਰ ਗਵਰਨਮੈਂਟ ਕੋਲ ਵੀ ਨੇ, ਤੇ ਬਹੁਤ ਵੱਡੇ ਅੰਕੜੇ ਆ ਜਿਹੜੇ ਬੜੇ ਬੜੇ ਅਖਬਾਰ ਉਹ ਵੀ ਇਹਨੂੰ ਪ੍ਰਕਾਸ਼ਿਤ ਕਰ ਚੁੱਕੇ ਆ, ਉਹ ਅੰਕੜੇ ਦੇ ਚੁੱਕੀ ਆ।
ਜੀ। ਹੂੰ ਹੂੰ
ਤੇ ਸਭ ਤੋਂ ਵੱਧ ਜਿਹੜਾ ਪਰਿਵਾਰੀ ਇਹ ਬਾਰਡਰ ਡਿਸਟ੍ਰਿਕਟਸ ਨੇ ਜਿਹੜੇ ਇਹ ਆਪਣੇ ਹੋਏ ਨੇ, ਤੇ ਤਿੰਨ ਲੱਖ ਦੀ ਫਿਗਰ ਆ ਜਿਹੜੀ ਕੱਲੀ ਤਰਨਤਾਰਨ ਜ਼ਿਲ੍ਹੇ ਤੋਂ ਉਹ ਪਿਛਲੇ ਦਿਨਾਂ 'ਚ ਆਈ ਆ। ਇਹ 'ਚ ਇਹ 'ਚ ਕੋਈ ਦੇਖੋ, ਇੱਕ ਗੱਲ ਨੂੰ ਸਮਝੋ, ਬੀਜੇਪੀ ਲਈ ਨਾ ਕਿਸੇ ਲਈ ਵੀ ਜੇ ਕੋਈ ਕ੍ਰਿਸਚੀਅਨ ਆ, ਈਸਾਈ ਧਰਮ ਆ, ਬਿਲਕੁਲ ਵਾਜਿਬ ਆ, ਉਹ ਆਪਣਾ ਧਰਮ ਦਾ ਸੱਚਾ ਏ, ਉਹਦੀ ਕਦਰ ਕਰਦਾ ਏ ਹਰੇਕ, ਚਾਹੇ ਆਰਐਸਐਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਮੈਂ ਹੋਵਾਂ, ਚਾਹੇ ਕੋਈ ਹੋਵੇ।
ਹੂੰ
ਜੇ ਕੋਈ ਮੁਸਲਮਾਨ ਆ, ਉਹ ਆਪਣੇ ਧਰਮ ਦਾ ਪੱਕਾ ਏ, ਜੇ ਕੋਈ ਸਿੱਖ ਆ ਉਹ ਆਪਣੇ ਧਰਮ ਦਾ ਏ, ਜੇ ਕੋਈ ਹਿੰਦੂ ਉਹ ਆਪਣੇ ਧਰਮ ਦਾ ਏ, ਜੇ ਬੋਧ ਆ ਕੋਈ ਜਾਂ ਜੈਨੀ ਆ ਉਹ ਆਪਣੇ ਧਰਮ ਦਾ। ਇਹ ਗੱਲ, ਇਹ ਜਿਹੜੀ ਗੱਲ ਆ, ਇਹ ਕਨਵਰਜਨ ਦੀ ਆ, ਜਿਹੜੀ ਧਰਮ ਪਰਿਵਰਤਨ ਹੋਇਆ ਕਿਸੇ ਨੂੰ ਕਿਸੇ ਦੀ ਮਜਬੂਰੀ ਕਾਰਨ, ਕਿਸੇ ਨੂੰ ਕਿਸੇ
ਹੂੰ ਹੂੰ ਹੂੰ
ਨਹੀਂ ਸਾਂਭ ਸਕਦੇ ਆ, ਚਾਹੇ ਉਹਦੀਆਂ ਹੋਰ ਕੋਈ ਲੋੜਾਂ ਨੇ, ਜਦੋਂ ਉਹ ਲੋੜਾਂ ਪੂਰੀਆਂ ਕੋਈ ਕਰ ਦੇਵੇ।
ਹੂੰ ਪੈਸਾ ਇਨਵੋਲਵ ਹੁੰਦਾ ਹੈ, ਮਤਲਬ ਇਹਦੇ ਵਿੱਚ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਹੂੰ ਚਾਹੇ ਕਿਸੇ ਵੀ ਰੂਪ 'ਚ ਹੋਵੇ, ਪੈਸਾ ਇਨਵੋਲਵ ਹੁੰਦਾ ਹੈ।
ਹਾਂ, ਆਪਾਂ ਅੱਗੇ ਕਦੇ ਇਨਵੋਲਵ ਹੁੰਦਾ, ਆਪਾਂ ਕਦੇ ਕਦੇ ਵੀ ਨਹੀਂ ਦੇਖਿਆ ਸੀ ਵੀ ਲੱਖਾਂ ਦੇ ਲੋਕ, ਲੱਖਾਂ ਦੇ ਲੱਖਾਂ ਲੋਕ, ਚਾਹੇ ਉਹ ਚੰਡੀਗੜ੍ਹ ਦੇ ਨੇੜੇ ਆ,
ਹੂੰ ਜੀ।
ਪਾਸਟਰ ਬਣੇ ਨੇ ਜਿਹੜੇ ਬਾਕੀ ਚਰਚਾਂ 'ਚ ਹਰ ਜਾਂਦੇ, ਆਪਾਂ ਵੀ ਜਾਂਦੇ ਆ, ਜਿਵੇਂ ਬਾਕੀ ਚਰਚ ਜਲੰਧਰ ਨੇ, ਅੰਮ੍ਰਿਤਸਰ ਨੇ, ਲੁਧਿਆਣੇ, ਹਰ ਜਗ੍ਹਾ। ਇਹ ਇੱਕ ਅਲੱਗ ਕੰਮ ਸ਼ੁਰੂ ਹੋਇਆ ਜਿਹੜਾ ਜਲੰਧਰ 'ਚ ਹੋਇਆ, ਕਿਤੇ ਕਿਤੇ ਇੱਧਰ ਹੋਇਆ, ਬੜੀਆਂ ਵੱਡੀਆਂ ਉਹਨਾਂ ਦੀਆਂ ਜਿਹੜੀਆਂ ਇਕੱਠ ਹੁੰਦੇ ਆ, ਉਹ ਠੀਕ ਆ, ਤੇ ਉਹਨਾਂ ਤੇ ਬੜੀਆਂ ਪਿੱਛੇ ਪਰਚੇ ਵੀ ਦਰਜ ਹੋਏ, ਗਵਰਨਮੈਂਟ ਨੇ ਵੀ ਕੀਤੇ, ਬਾਹਰੋਂ ਬਹੁਤ ਵਿਦੇਸ਼ੀ ਫੰਡ ਆਉਂਦਾ ਸੀਗਾ, ਉਹਨਾਂ ਨੂੰ ਵੀ ਰੋਕਿਆ ਗਿਆ ਵੀ ਉਹ ਫੰਡ ਬਹੁਤ ਕਿਸੇ ਹੋਰ ਢੰਗ ਨਾਲ ਚੀਜ਼ਾਂ ਏ ਜਿਹੜੀਆਂ ਉਹਦੇ ਲਈ ਉਹ ਆ ਰਹੇ ਆ।
ਜੀ।
ਤੇ ਇੱਕ ਇੱਕ ਤਾਂ ਪੰਜਾਬ, ਦੂਜੀ ਗੱਲ ਮਿਨੋਰਿਟੀ ਜਿਹੜੀ ਮਿਨਿਸਟਰੀ ਆ ਉਹਦੇ ਵਿੱਚ ਕਿਤੇ ਵਿਚਾਰ ਹੋ ਰਿਹਾ ਸੀ, ਇਹ ਗੱਲ ਨੂੰ ਮਤਲਬ ਬੜਾ ਸੀਰੀਅਸਲੀ ਲਿਆ ਗਿਆ।
ਹੂੰ ਹੂੰ
ਉਹ ਗੱਲ ਮੇਰੇ ਤੱਕ ਵੀ ਪਹੁੰਚੀ, ਹੋਰਾਂ ਤੱਕ ਵੀ ਪਹੁੰਚੀ ਆ ਜਿਹੜੇ ਇਸ ਗੱਲਾਂ ਨੂੰ ਜਾਣਦੇ ਆ।
ਜੀ।
ਉਹਦੇ ਵਿੱਚ ਕੀ ਆਇਆ ਵੀ ਜਿਹੜਾ ਆਪਣਾ ਜਿਹੜੀ ਪੰਜਾਬ ਦੇ ਵਿੱਚ ਵੀ ਜਿਹੜੀ ਸਿੱਖ ਨੇ ਉਹਨਾਂ ਨੂੰ
ਜੀ ਹੂੰ ਮਤਲਬ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ, ਚਾਹੇ ਕੋਈ ਸਹੂਲਤਾਂ ਦਾ ਜ਼ਿਕਰ ਕਰੀਏ ਜਾਂ ਕਿਸੇ ਹੋਰ ਤਰੀਕੇ ਨਾਲ ਜ਼ਿਕਰ ਕਰੀਏ, ਆਪਦੇ ਨਾਲ ਜੋੜਿਆ ਜਾ ਰਿਹਾ ਹੈ। ਅਸ
ਕਿਉਂਕਿ ਕਿਉਂਕਿ ਇੱਕ ਇੱਕ ਸਿੱਖ, ਇੱਕ ਪੰਜਾਬੀ ਐਸਾ ਜਿਹੜਾ ਬਾਰਡਰ ਤੇ ਦੁਸ਼ਮਣ ਨੂੰ ਤੜ ਹਮੇਸ਼ਾ ਉਹਨੂੰ ਉਹਨੂੰ ਹਮੇਸ਼ਾ ਮਤਲਬ ਇਸ ਗੱਲ ਦੀ ਲੱਗੀ ਰਹਿੰਦੀ ਹੈ ਵੀ ਦੁਸ਼ਮਣ ਵੀ ਇਹ ਦੇਸ਼ ਨੂੰ ਪੰਜਾਬ ਤੇ ਪੰਜਾਬੀ ਬਚਾ ਕੇ ਰੱਖਦੇ ਆ, ਤੇ ਉਹ ਏਜੰਸੀਆਂ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਮਿਨੋਰਿਟੀ 'ਚ ਲਿਆਓ ਉਰੇ ਪੰਜਾਬ 'ਚ।
ਜੀ। ਹੂੰ
ਇਹ ਮੇਰੇ ਨਾਲ ਗੱਲ ਹੋਈ ਮਿਨਿਸਟਰੀ ਲੈਵਲ ਤੇ। ਉਦੋਂ ਬਾਅਦ ਜਿਹੜੀ ਤੁਸੀਂ ਆਰਐਸਐਸ ਦੀ ਗੱਲ ਕਰ ਰਹੇ ਹੋ, ਇਹ ਮੈਂ ਮੈਂ ਕਿਸੇ ਦੀ ਵੀ ਗੱਲ ਕੱਲ, ਮੈਂ ਤਾਂ ਇੱਕ ਜ਼ਿਕਰ ਆਰਐਸਐਸ ਦਾ, ਹੋਰ ਵੀ ਬੜੇ ਲੱਗੇ ਨੇ, ਹੋਰ ਵੀ ਬੜੇ ਲੋਕ ਲੱਗੇ ਆ ਇਸ ਵੱਲ 'ਚ।
ਜੀ। ਹੂੰ
ਜਦੋਂ ਇਹ ਫਿਕਰ ਆਇਆ, ਮਿਨੋਰਿਟੀ ਕਮਿਸ਼ਨ 'ਚ ਵੀ ਇਹ ਗੱਲਾਂ ਗਈਆਂ, ਹੋਰ ਕਿਤੇ ਵੀ ਬਹੁਤ ਲੱਗੇ ਨੇ।
ਹੂੰ ਹੂੰ
ਪਰ ਇੱਕ ਗੱਲ ਇਹ ਵੀ ਆਈ ਵੀ ਜਿਹੜੀ ਆਰਐਸਐਸ ਆ, ਉਹ ਪਹਿਲਾਂ ਬਹੁਤ ਜਿਹੜੀ ਆਪਣੇ ਪੰਜਾਬ ਚੋਂ ਬੜਾ ਵੱਡਾ ਇੱਕ ਸੇਵਾ ਦੇ ਤੌਰ ਤੇ, ਜਿੱਥੇ ਨੈਕਸਲਾਈਟ ਏਰੀਆ ਨੇ, ਉੱਥੇ ਬੜੀ ਵੱਡੀ ਸੇਵਾ, ਉੱਥੇ ਜਿਹੜੇ ਪ੍ਰਭਾਵਿਤ ਹੋਏ ਨੇ ਲੋਕ ਉਹਨਾਂ ਦੇ ਬੱਚਿਆਂ ਲਈ।
ਹੂੰ
ਤੇ ਹੁਣ ਇਹ ਕਿਤੇ ਨਾ ਕਿਤੇ ਗੱਲ ਆਈ ਵੀ ਪੰਜਾਬ ਦੇ ਵਿੱਚ ਆਪਾਂ ਪੰਜਾਬ ਦੇ ਵਿੱਚ ਕਿਉਂ ਨਾ ਇਸ ਚੀਜ਼ ਨੂੰ ਦੇਖੀਏ ਵੀ ਜਿਹੜੇ ਲੋੜਾਂ ਨੇ, ਜੇ ਕੋਈ ਕਮੀ ਆ, ਆਪਾਂ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਲੱਗ ਕੇ ਉਹਨਾਂ ਦੀ ਤਬਦੀ ਉਹਨਾਂ ਦੇ ਜਿਹੜਾ ਧਰਮ ਪਰਿਵਰਤਨ ਉਹਨੂੰ ਤਾਂ ਰੋਕੀਏ।
ਹੂੰ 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 ਹੂੰ
ਤੇ ਇਹ ਬੜਾ ਦੋ ਹਜ਼ਾਰ ਇੱਕੀ ਤੱਕ ਇੱਕ ਬੜਾ ਵੱਡੇ ਲੈ, ਮੈਂ ਇਹ ਕੋਈ ਦਿਖਾਉਣ ਵਾਲਾ ਕੰਮ ਨਹੀਂਗਾ ਵੀ ਆਪਾਂ ਮੂਹਰੇ ਦੇਖੀਏ।
ਠੀਕ ਹੈ
ਤਾਂ ਮੈਂ ਇੱਕ ਭਾਵਨਾ 'ਚ ਮੈਂ ਇਹ ਗੱਲ ਜ਼ਰੂਰ ਕਹੀ ਵੀ ਕਿਉਂਕਿ ਮੋਦੀ ਜੀ ਨੇ ਕੱਲ ਗੱਲ ਵੀ ਐਡਾ ਕੰਮ ਕਰ ਰਿਹਾ, ਮੈਂ ਅੱਗੇ ਨਹੀਂ ਕਦੇ ਕੀਤੀ, ਉਹਦੇ ਨਾਲ ਮੇਰੇ ਵੀ ਇਹ ਗੱਲ ਦਿਮਾਗ 'ਚ ਆਈ ਵੀ ਇਹ ਜ਼ਰੂਰ ਕਰਨੀ ਚਾਹੀਦੀ ਆ, ਲੋਕ ਇੱਥੇ ਨਫ਼ਰਤ ਪੈਦਾ ਕਰਨਾ ਚਾਹੁੰਦੇ ਆ ਬਈ ਇੱਕ ਇਹ ਕੰਮ ਵੀ ਉਹ ਕੀਤਾ ਜਾ ਰਿਹਾ ਏ, ਪਰ ਉਹ ਦਿਖਾਉਂਦੇ ਨਹੀਂ ਕਿਸੇ ਨੂੰ ਨਾ।
ਜੀ। ਹੂੰ ਹੂੰ ਹੂੰ
ਉਹ ਸ਼ਾਇਦ ਮੇਰਾ ਕਿਹਾ ਵੀ ਇਹ ਗੱਲ ਆਰਐਸਐਸ ਜਾਂ ਉਹ ਪਸੰਦ ਨਾ ਕਰੇ ਵੀ ਤੁਸੀਂ ਇਹ ਗੱਲ ਬਾਹਰ ਕਿਉਂ ਕੀਤੀ।
ਠੀਕ ਹੈ। ਹੂੰ
ਇਸ ਕਰਕੇ ਉਹ ਇਹ ਸੀ ਆਰਗੇਨਾਈਜੇਸ਼ਨ ਜਿਹੜੇ ਇਹ ਅੰਦਰ ਆਪਣਾ ਕੰਮ ਕਰਦੇ ਆ, ਤੇ ਉਹ ਕੋਈ ਕੋਈ ਹੋਰ ਤਾਂ ਹੈ ਨਹੀਂਗਾ, ਉਹ ਆਪਣੇ ਹੀ ਪੰਜਾਬ ਦੇ ਲੋਕ ਨੇ ਜਿਹੜਾ ਉਹਦੇ ਲਈ ਫੰਡ ਕਰਦੇ ਆ, ਪੈਸਾ ਦਿੰਦੇ ਆ ਚੰਗੇ ਕੰਮ ਲਈ, ਕਿਸੇ ਸਕੂਲ 'ਚ ਬੱਚੇ ਪੜ੍ਹਾਉਣ ਲਈ, ਕਿਸੇ ਚੰਗੇ ਅਦਾਰੇ ਸਕੂਲਾਂ ਸਕੂਲ ਖੋਲਣਗੇ ਉਹ ਵੀ ਜਿਹਦੇ ਚੰਗੇ ਬੱਚੇ ਪੜ੍ਹਨ, ਉਹਦੇ ਵਿੱਚ ਸਾਡੀਆਂ ਭੈਣਾਂ ਨੂੰ ਜਿਹੜਾ ਨੂੰ ਲੋੜ ਆ ਉਹ 'ਚ ਨੌਕਰੀ ਵੀ ਮਿਲ ਜੇ, ਹੋਰ ਕੰਮ ਕੰਮ ਤਾਂ ਇਹੋ ਜਿਹੀ ਆ ਨਾ ਜੀ, ਉਹ ਆਪਣੇ ਨਾਲ ਜੋੜਨ ਦੀ ਗੱਲ ਹੈ ਵੀ ਜਿੱਥੇ ਆਪਣੇ ਧਰਮ ਬਾਰੇ ਪੜ੍ਹਾਇਆ ਜਾਊਗਾ।
ਹੂੰ ਠੀਕ ਹੈ।
ਮੈਂ ਇੱਕ ਗੱਲ ਹੋਰ ਜੋੜ ਦਵਾਂ, ਇਹ ਇਹ ਗੱਲ ਤੁਸੀਂ ਸ਼ੁਰੂ ਕਰ ਲਈ, ਮੈਂ ਵੀ ਪਹਿਲਾਂ ਇੱਕ ਕਹਿੰਦੇ ਆ ਨਾ, ਮੈਂ ਇਸ ਕਰਕੇ ਕਿਸੇ ਪਾਰਟੀਬਾਜ਼ੀ ਕਰਕੇ ਨਹੀਂ ਕਹਿ ਰਿਹਾ, ਅੱਜ ਕਿਸੇ ਵੀ ਆਰਐਸਐਸ ਦੇ ਦਫ਼ਤਰ ਚ ਕਿਤੇ ਵੀ ਜਾਓ, ਇਹ
ਹੂੰ ਜੀ, ਠੀਕ ਹੈ। ਪਰ ਇਹ ਇਸ ਚੀਜ਼ ਨੂੰ ਇਸ ਚੀਜ਼ ਨੂੰ ਬਿੱਟੂ ਜੀ ਐਂ ਵੀ ਤੇ ਲਿਆ ਜਾ ਸਕਦਾ ਹੈ ਕਿ ਬੀਜੇਪੀ ਪੰਜਾਬ 'ਚ ਆਪਣਾ ਵਿਸਤਾਰ ਕਰਨਾ ਚਾਹੁੰਦੀ ਹੈ, ਇਸ ਕਰਕੇ ਉਹ ਇਸ਼ੂਜ਼ ਦੇਖਦੀ ਹੈ ਕਿ ਇਸ ਤਰ੍ਹਾਂ ਦੇ ਇਸ਼ੂ ਇਹ ਵੀ ਤੇ ਕੱਲ ਨੂੰ ਤੁਹਾਡੇ ਆਪੋਜ਼ਿਟ ਜਿਹੜੇ ਲੋਕ ਨੇ ਉਹ ਤੁਹਾਡੇ ਤੇ ਕਰ ਸਕਦੇ ਕਿੰਤੂ ਪਰੰਤੂ ਇਸ ਚੀਜ਼ ਨੂੰ ਲੈ ਕੇ।
ਨਹੀਂ ਫਿਰ ਕੀ ਹੁਣ ਕਰੀਏ, ਜੇ ਕੋਈ ਹਰ ਪਾਸੇ ਸੋਚੀ ਜਾਵੇ ਤੇ ਫਿਰ ਆਪਾਂ ਪੰਜਾਬ ਦਾ ਪੱਠਾ ਵਹਿਣ ਦਈਏ, ਆਪਾਂ ਆਪਣੇ ਪੰਜਾਬ ਦੀ
ਹੂੰ ਹੂੰ ਕਿਉਂਕਿ ਅਲਟੀਮੇਟਲੀ ਕੋਈ ਵੀ ਐਸਾ ਇਸ਼ੂ ਹੋਵੇ ਉਹ ਜਾ ਕੇ ਸਿਆਸਤ ਨਾਲ ਜੁੜ ਜਾਂਦਾ ਹੈ।
ਨਹੀਂ, ਇਹ ਜੋੜਨਾ ਨਹੀਂ ਚਾਹੀਦਾ। ਮੈਂ ਤਾਂ ਅੱਜ ਅੱਜ ਗੱਲ ਕਰਤੀ, ਦੁਬਾਰਾ ਗੱਲ ਵੀ ਨਹੀਂ ਕਰਾਂਗੇ।
ਹੂੰ ਹੂੰ
ਜੇ ਇਹਦੇ ਉੱਤੇ ਕੋਈ ਸਿਆਸੀ ਗੱਲ ਸ਼ੁਰੂ ਹੋਊਗੀ।
ਹੂੰ
ਚੰਗੀ ਚੀਜ਼ ਕਿਉਂ ਰੁਕ ਗਏ, ਸਿਆਸਤ ਦੀ ਭੇਂਟ ਚੜੇ?
ਹੂੰ
ਹਾਂ, ਇਹ ਇਹੀ ਗੱਲ ਨੇ, ਇਹਦੇ ਵਿੱਚ ਕੀ ਸਿਆਸਤ ਆ? ਮੈਨੂੰ ਨਹੀਂ ਇਹ ਇਹ ਗੱਲ ਸਮਝ ਨਹੀਂ ਆਉਂਦੀ। ਇਹ ਤਾਂ ਲੰਬਾ ਲੰਬਾ
ਜੀ
ਇਹਨਾਂ ਕੰਮ ਕਰਦੇ ਆ ਕਿ ਕਿਵੇਂ ਆਪਾਂ ਨੂੰ ਇਸ ਗੱਲ ਦਾ ਲਾਭ ਹੁੰਦਾ ਏ।
ਹੂੰ
ਪਰ ਹਰ ਚੀਜ਼ ਮੈਂ ਮੈਂ ਉਹੀ ਕਹਿਣਾ ਨਾ, ਜੇ ਇਹੋ ਜਿਹੀ ਕੋਈ ਸਿਆਸਤ ਵਾਲੀ ਗੱਲ ਇਹ 'ਚ ਸ਼ੁਰੂ ਹੋਊਗੀ, ਮੈਂ ਉਦੋਂ ਹੀ ਮੂਹਰੇ ਆ ਕੇ ਕਹੂੰਗਾ ਜੀ ਮੈਂ ਇਹ ਗੱਲ ਵਾਪਸ ਲੈਣਾ ਏ, ਮੈਂ ਮਾਫੀ ਮੰਗਦਾ ਏ, ਕਿਉਂਕਿ ਇਹ ਗੱਲਾਂ ਬਹੁਤ ਪਰੇ ਦੀਆਂ ਗੱਲਾਂ ਨੇ, ਇਹ ਸਿਆਸਤ ਨਾਲ ਜੋੜਨ ਵਾਲੀਆਂ ਗੱਲਾਂ ਨਹੀਂ।
ਹੂੰ ਹੂੰ
ਇਹ ਬੜਾ ਬੜਾ ਇੱਕ ਅਲੱਗ ਤਰ੍ਹਾਂ ਦਾ ਜਿਹੜਾ ਵਿਸ਼ਾ ਏ, ਉਹ ਸਾਰੇ ਹੀ ਕਰਦੇ।
ਹੂੰ
ਮੈਂ ਤਾਂ ਕਹਿੰਦਾ ਸਾਰੇ ਕਰਨ, ਆਪਾਂ ਕਰੀਏ, ਮੈਂ ਵੀ ਕਰਾਂ, ਐਸਜੀਪੀਸੀ ਵੀ ਕਰੇ।
ਹੂੰ ਨਹੀਂ, ਪਰ ਤੁਸੀਂ ਤੁਸੀਂ ਹਾਂ ਹੂੰ ਮੈਂ ਐਸਜੀਪੀਸੀ ਤੇ ਹੀ ਆ ਰਿਹਾ ਸੀ, ਤੁਸੀਂ ਐਸਜੀਪੀਸੀ ਨੂੰ ਵੀ ਕਹਿ ਸਕਦੇ ਹੋ। ਹੂੰ
ਹਾਂ, ਮੈਂ ਤਾਂ ਕਹਿਣਾ ਜੀ, ਚਲੋ ਸਾਰੇ ਹੀ ਸ਼ਾਇਦ ਕਰ ਵੀ ਰਹੇ ਹੁਣ, ਮੈਂ ਤਾਂ ਇਹ ਵੀ ਕਹਿਣਾ
ਹੂੰ
ਆਪਾਂ ਕਿਸੇ ਨੂੰ ਇਹ ਗੱਲ ਕਿਉਂ ਕਹੀਏ, ਸਾਰੇ ਸਾਡੇ ਸੰਤ ਮਹਾਂਪੁਰਸ਼ ਨੇ, ਉਹ ਅੱਗੇ ਆ ਕੇ ਲੱਗੇ ਹੋਏ ਨੇ। ਜਿਵੇਂ ਹੁਣ ਸੀਚੇਵਾਲ ਸਾਹਿਬ ਆ, ਉਹਨਾਂ ਨੂੰ ਕੰਮ ਸੰਭਾਲਣਾ ਪਿਆ ਕੇ ਆਪਣਾ ਬੁੱਢੇ ਨਾਲੇ ਦਾ, ਉਹਨੂੰ ਸਾਫ਼ ਕਰਦੀ।
ਹੂੰ ਜੀ
ਇਸ ਕਰਕੇ ਸਭ ਕੁਝ ਸਭ ਨੂੰ ਇਕੱਠੇ ਹੋ ਕੇ ਲੱਗ ਕੇ ਕਰਨਾ ਪਊਗਾ। ਪਰ ਜੇ ਕੋਈ, ਮੈਂ ਹੁਣੀ ਕਹਿ ਦਿੰਦਾ ਵੀ ਜੇ ਕੋਈ ਇਸ ਗੱਲ ਤੇ ਸਿਆਸਤ ਆ ਭਾਈ, ਮੈਂ ਤਾਂ ਮਾਫੀ ਮੰਗਦਾ, ਮੈਂ ਇਸ ਗੱਲ ਨੂੰ ਵੀ ਵਾਪਸ ਲੈ ਲਊਂਗਾ ਜਦੀ, ਇਸ ਤੇ ਸਿਆਸਤ ਨਾ ਕਰਿਓ।
ਹੂੰ ਹੂੰ ਹੂੰ
ਸਿਆਸਤ ਕਰਨ ਨੂੰ ਹੋਰ ਬਥੇਰੀਆਂ ਮੈਂ ਚੀਜ਼ਾਂ ਉਹਨਾਂ ਤੇ ਕਰ ਲਾਂਗੇ। ਇਸ ਚੀਜ਼ ਤੇ ਰੱਬ ਦੇ ਵਾਸਤੇ ਵੀ ਸਿਆਸਤ ਨਾ ਕੋਈ ਕਰੇ।
ਠੀਕ ਹੈ। ਹੂੰ
ਜੇ ਜੇ ਕਿਸੇ ਨੂੰ ਇਹਦੇ ਬਾਰੇ ਕੋਈ ਵੀ ਗੱਲ ਲੱਗੀ ਆ, ਮੈਂ ਤੇ ਮੇਰੀ ਗੱਲ ਭਾਈ ਮੈਂ ਵਾਪਸ ਲੈ ਲੈਂਦਾ ਇਸ ਤੇ, ਪਰ ਸਿਆਸਤ ਨਾ ਕਰਿਓ ਰੱਬ ਦੇ ਵਾਸਤੇ।
ਹੂੰ
ਕੋਈ ਵੀ ਕੋਈ ਵੀ ਪਾਰਟੀ ਆ, ਮੈਂ ਮੈਂ ਕਹਿਣਾ ਜੀ ਅਸੀਂ ਇਸ ਗੱਲ ਨੂੰ ਵਾਪਸ ਲੈਂਦੇ ਆ, ਜਿਹੜੀ ਗੱਲ ਉਹ ਕਰ ਰਹੇ ਆ, ਮੈਂ ਸਮਝ ਲਓ ਇਹ ਗੱਲ ਕਹੀ ਹੋਣੀ ਨਾ, ਸਿਆਸਤ ਨਹੀਂ ਕਰਨੀ ਨਾ।
ਹੂੰ ਹੂੰ
ਬਹੁਤ ਵੱਡਾ ਨੁਕਸਾਨ ਪਹਿਲਾਂ ਪੰਜਾਬ ਦਾ ਹੋ ਗਿਆ, ਬਹੁਤ ਚੀਜ਼ਾਂ ਹੋਰ ਗੱਲਾਂ ਤੇ ਆਪਾਂ ਸਿਆਸਤ ਕੰਮਾਂ ਤੇ ਕਰਾਂਗੇ, ਡਿਵੈਲਪਮੈਂਟ ਤੇ ਕਰਾਂਗੇ।
ਹੂੰ ਹੂੰ
ਸਾਮ ਦੰਡ ਬੇਤ ਅਸੀਂ ਨਹੀਂ ਵਰਤਣਾ ਨਾ,
ਹੂੰ
ਅਸੀਂ ਨਹੀਂ ਭਾਈ ਇਹ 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 ਚੀਜ਼ਾਂ ਕਰਨੀਆਂ ਨਾ। ਇਹ ਪੰਜਾਬ ਸਾਡਾ, ਇਹ ਪੰਜਾਬ ਦੇ ਅਸੀਂ ਆ, ਅਸੀਂ ਆ ਸਾਮ ਦੰਡ ਬੇਦ ਇਹ ਸਾਨੂੰ ਨਹੀਂ ਆਉਂਦਾ ਨਾ।
ਹੂੰ ਹੂੰ ਹੂੰ।